ਦਿੱਲੀ ਨੰਬਰ ਦੀ ਤੇਜ਼ ਰਫ਼ਤਾਰ ਗੱਡੀ ਨੇ ਖੰਬੇ ਦੇ ਵਿੱਚ ਟੱਕਰ ਮਾਰੀ ਹੈ ਤੇ ਬਿਜਲੀ ਦਾ ਖੰਭਾ ਹੀ ਟੁੱਟ ਕੇ ਡਿੱਗ ਗਿਆ ਜਿਸ ਦੇ ਵਿੱਚ ਚਾਰ ਦੇ ਕਰੀਬ ਕੁੱਤੇ ਆ ਦੀ ਜਾਨ ਚਲੀ ਗਈ ਹੈ ਤੇ ਦੱਸਦੇ ਕਿ ਇਹ ਕਿ ਬਿਜਲੀ ਦੇ ਖੰਬੇ ਦੇ ਉੱਪਰ ਬਿਜਲੀ ਦਾ ਟਰਾਂਸਫਾਰਮਰ ਲੱਗਿਆ ਹੋਇਆ ਸੀ ਤੇ ਚਸ਼ਮਦੀਦ ਦਾ ਹੈ ਕਹਿਣਾ ਹੈ ਕਿ ਪਹਿਲਾਂ ਤੜਕਸਰ ਗੱਡੀ ਸਵਾਰ ਦੇ ਵੱਲੋਂ ਮੰਦਰ ਦੀ ਦੀਵਾਰ ਦੇ ਨਾਲ ਟੱਕਰ ਮਾਰੀ ਗਈ ਉਸ ਤੋਂ ਬਾਅਦ ਦੀਵਾਰ ਨੂੰ ਤੇ ਮੰਦਰ ਦੇ ਗੇਟ ਨੂੰ ਤੋੜ ਦਿੱਤਾ ਗਿਆ ਉਸ ਤੋਂ ਬਾਅਦ ਬਿਜਲੀ ਦੇ ਖੰਬੇ ਨੂੰ ਟੱਕਰ ਮਾਰੀ ਜਾਂਦੀ ਹੈ ਜਿਸ ਦੇ ਚਲਦਿਆ ਖੰਭਾ ਤੇ ਟਰਾਂਸਫਾਰਮਰ ਹੇਠਾ ਡਿੱਗੇ ਨੇ ਤੇ ਕਰੰਟ ਲੱਗਨ ਦੇ ਨਾਲ ਚਾਰ ਕੁੱਤਿਆਂ ਦੀ ਜਾਨ ਚਲੀ ਗਈ ਹੈ ਉਥੇ ਇਹ ਵੀ ਦੱਸਿਆ ਜਾ ਰਿਹਾ ਹੈ ਜਾਰੀ ਹੈ ਕਿ ਇਸੇ ਦਰਮਿਆਨ ਜਿਹੜੇ ਜਾਂਚ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਤਾਂ ਉਹਨਾਂ ਦੋ ਨੌਜਵਾਨਾਂ ਨੂੰ ਕਬਜ਼ੇ ਦੇ ਵਿੱਚ ਲਿਆ ਹਾਲਾਂਕਿ ਗੱਡੀ ਦੇ ਵਿੱਚ ਸਵਾਰ ਬਾਕੀ ਨੌਜਵਾਨ ਉਥੋਂ ਭੱਜ ਗਏ ਨੇ ਜਨਾਬ ਦੀਪਾਲ ਪੁਲਿਸ ਕਰ ਰਹੀ ਹੈ ਜੀ ਨਾਮ ਦੇ ਆਪਣੇ ਤੇ ਕੀ ਗੱਲ ਬਾਰੇ ਰਮੀ ਜੀ ਮੇਰਾ ਨਾਮ ਤੇ ਸਵਾ ਪਚਾਰ ਦੇ ਦੀ ਗੱਲ ਹੈਗੀ ਆ ਗੱਡੀ ਬੜੀ ਸਪੀਡ ਨਾਲ ਆਈ ਇਹਨੇ ਖੰਭਾ ਤੋੜਦਾ ਬੱਤੀ ਵਾਲਾ ਅੱਛਾ ਤੇ ਖੰਭਾ ਟੋੜਨ ਤੋਂ ਬਾਅਦ ਇਹਨੇ ਮੰਦਰ ਆਪਣੇ ਲਾਹੂ ਸੁਭਾਵਾਂ ਦੀ ਕੰਧੇ ਤੋੜਤੀ ਆ ਆ ਗੇਰ ਤੋੜ ਦਿੱਤਾ ਜੇ ਮੋਟਰ ਮੋਟਰ ਵੀ ਸਾਰੀ ਤੋੜ ਦਿੱਤੀ ਆ ਕਾਰਨ ਪੱਥਰ ਵਾਛੀ ਗਿਆ ਜੀ ਕਿੰਨੇ ਨੌਜਵਾਨ ਸੀਗਾ ਤੇ ਗੱਡੀ ਸਾਰੀ ਗੱਡੀ ਵਿੱਚ ਖੰਭਾ ਟੁੱਟਣ ਦੇ ਨਾਲ ਬੱਤੀ ਚੱਲ ਗਈ ਜਦੋਂ ਤੱਕ ਆਪਾਂ ਆਏ ਆ ਤੇ ਉਦੋਂ ਤੱਕ ਉਹ ਨਿਕਲ ਕੇ ਭੱਜ ਗਏ ਸੀ ਤੇ ਜਿਨ੍ਹਾਂ ਨੇ ਮਤਲਬ ਕਿ ਜਿਹੜੇ ਮੌਕੇ ਤੇ ਦੇਖਿਆ ਉਹਨਾਂ ਨੇ ਚਾਰ ਤੋਂ ਮੇਰੇ ਖਿਆਲ ਚਾਰ ਪੰਜ ਬੰਦੇ ਆਗੇ ਸੀਗੇ ਤੇ ਦਿੱਲੀ ਨੰਬਰ ਦੀ ਗੱਡੀ ਜੇ ਵਾਈਟ ਕਲਰ ਦੀ ਸਿਆਜ ਹੈ

ਉਹ 2.5 ਲੱਖ ਦਾ ਮੰਦਰ ਦਾ ਨੁਕਸਾਨ ਹੋ ਗਿਆ ਜੀ ਅੱਛਾ ਜੀ ਤੇ ਨਾਲ ਇਹ ਜਾਨਵਰ ਵੀ ਮੋਟ ਹੋਈ ਗਏ ਹਾਂਜੀ ਉਹ ਆ ਗਏ ਤਿੰਨ ਜਾਨਵਰ ਆ ਗਏ ਉਹ ਇੱਕ ਗੱਡੀ ਤੇ ਲੇਕਾ ਇੱਕ ਗੱਡੀ ਥੱਲੇ 4 ਹੈਗੇ ਜੇ ਉਹ ਪ੍ਰਸ਼ਾਸਨ ਨੂੰ ਬੰਦ ਕਰ ਪ੍ਰਸ਼ਾਸਨ ਨੂੰ ਆਦੇ ਮੰਦਰ ਦਾ ਜੋ ਹੁਜਾਨਾ ਦਿੱਤਾ ਜਾਵੇ ਕਿ ਬੰਦੇ ਫੜੇ ਜਾਣ ਕੀ ਗੱਲਬਾਤ ਹੈਗੀ ਕੀ ਚੱਕਰ ਹੈਗਾ ਉਹ ਪਤਾ ਲੱਗੇ ਤੇ ਜਿਹੜਾ ਮੰਦਰ ਦਾ ਨੁਕਸਾਨ ਆ ਉਹਦੇ ਭਰਨਾ ਪੈਣਾ ਹੀ ਤਾਂ ਲੱਗਦਾ ਨਹੀਂ ਕਿ ਕੋਈ ਆਮ ਬੰਦਾ ਹੁੰਦਾ ਤੇ ਉਹਦਾ ਜਾਨੀ ਨੁਕਸਾਨ ਨਹੀਂ ਹੋ ਸਕਦਾ ਕਿ ਉਹ ਤਾਂ ਹੋ ਹੀ ਜਾਣਾ ਸੀ ਯਾਰ ਕਿ ਫੰਕਸ਼ਨ ਹੈਗਾ ਇੱਥੇ ਰਾਤੀ ਫੰਕਸ਼ਨ ਹੀ ਆ ਵੇਖੋ ਅੱਜ ਰਾਤੀ ਫੰਕਸ਼ਨ ਹੀ ਹੈ ਫੰਕਸ਼ਨ ਹੈ ਭਾਈ ਜੁਗਰਗਰੋ ਵੀ ਫੰਕਸ਼ਨ ਖਤਮ ਹੋ ਚੁੱਕਾ ਹੈ ਨਹੀਂ ਤੇ ਜਿੱਦਾਂ ਇੱਥੇ ਭੀੜ ਇਕੱਠੀ ਹੈ ਇੱਥੇ ਤੰਦੂਰ ਲੱਗਾ ਹੋਇਆ ਹੈ ਤੰਦੂਰ ਲੱਗਾ ਹੋਇਆ ਤੇ ਸਾਰੇ ਮਰ ਜਾਣੇ ਜਿੱਦਾਂ ਗੱਡੀ ਚੜਾਈ ਜਾਂਦੀ ਹੈ ਉੱਪਰ ਇਹ ਸਵੇਰੇ ਮਾਰਨਿੰਗ 4 ਵਜੇ ਹੋਇਆ ਸਾਡੇ ਢਾਣੇ ਦੀ ਬੈਕ ਸਾਈਡ ਆ ਗੱਡੀ ਸਿਆਜਾ ਦਿੱਲੀ ਨੰਬਰ ਜਿਹੜਾ ਓਨਰ ਫਰੀਦਕੋਟ ਦਾ ਜੀ ਇੱਕ ਹੋਟਲ 'ਚ ਠਹਿਰਿਆ ਸੀ ਜਿਹੜਾ ਗੋਲਡਨ ਐਮ ਨੂੰ ਨੈਕਸਟ ਲੈਵਲ ਹੋਟਲ ਆ ਉਹਦੇ ਵਿੱਚ ਠਹਿਰੇ ਸੀ ਇਹ ਜਿਹੜੇ ਮੁੰਡੇ ਆ ਅ ਹਰਸ਼ ਕੱਕੜ ਆ ਤੇ ਗੌਤਮ ਸ਼ਰਮਾ ਆ ਜੀ ਇਹ ਉੱਥੇ ਮੈਨੇਜਰ ਦਾ ਤੇ ਹਾਊਸਕੀਪਿੰਗ ਦਾ ਕੰਮ ਕਰਦੇ ਆ ਇਹਨਾਂ ਨੇ ਉਥੋਂ ਗੱਡੀ ਇਹ ਲਈ ਆ ਤੇ ਇਸ ਜਿਹੜਾ ਮੁੰਡਾ ਵਾ ਗੌਤਮ ਸ਼ਰਮਾ ਇਹਦਾ ਜਨਮ ਦਿਨ ਸੀ ਜੀ ਇਹਨਾਂ ਨੇ ਉਥੋਂ ਖਾਦਾ ਪੀਤਾ ਪਾਰਟੀ ਪੁੱਟੀ ਕੀਤੀ ਤੇ ਉੱਥੋਂ ਗੱਡੀ ਇੱਧਰ ਲਿਆਏ ਕਿਉਂਕਿ ਰਹਿਣ ਵਾਲੇ ਵੀ ਇੱਥੋਂ ਦੇ ਆ ਇੱਥੇ ਆਨ ਕੇ ਗੱਡੀ ਕਿਤੇ ਫਾਸਟ ਸੀ ਉਹ ਗੱਡੀ ਆਨ ਕੇ ਤੇ ਹਿੱਟ ਕਰ ਗਈ ਟਰਾਂਸਫਾਰਮਰ ਦੇ ਨਾਲ ਤੋਂ ਟੁੱਟਣ ਕਰਕੇ ਤੋਂ ਟਰਾਂਸਫਾਰਮਰਾਂ ਦੀ ਗੱਡੀ ਦੇ ਉੱਤੇ ਡਿੱਗ ਪਿਆ ਤੇ ਗੱਡੀ ਟੁੱਟ ਲਾਸ ਹੋ ਗਈ ਬਾਕੀ ਵੈਰੀਫਾਈ ਕਰ ਰਹੇ ਹਾਂ ਹੋਰ ਵੀ ਸਰ ਇਹ ਕੋਈ ਨੁਕਸਾਨ ਨਹੀਂ ਆਇਆ ਕੋਈ ਲੱਗੀ ਚਾਗੀ ਮੈਂ ਦਾ ਲੱਗੇ ਨੁਕਸਾਨ ਇੱਕ ਤਾਂ ਬਿਜਲੀ ਬੋਰਡ ਦਾ ਹੋਇਆ ਜੀ ਇੱਕ ਲੱਗੇ ਮੰਦਰ ਆ ਮੰਦਰ ਦਾ ਗੇਟਪੂਟ ਵੀ ਟੁੱਟਾ ਵਾ ਉਹ ਉੱਥੇ ਡੌਗ ਹੁੰਦੇ ਨੇ ਕੁੱਤੇ ਹੁੰਦੇ ਨੇ ਰਹਿੰਦੇ ਪੱਕੇ ਉਹ ਕਰੰਟ ਲੱਗਣ ਨਾਲ ਉਹਨਾਂ ਦੀ ਵੀ ਡੈਥ ਹੋਈ ਹੈ ਕਿਉਂਕਿ ਉਹ ਉਹ ਉੱਥੇ ਫਿਰਦੇ ਰਹਿੰਦੇ ਆ ਤੇ ਟ੍ਰਾਂਸਫਰ ਮੰਡਗਨ ਉਹ ਚ ਗਰੰਟੀ ਉਹ ਉਹਨਾਂ ਨਾਲ ਲੱਗ ਗਿਆ ਉਹਨਾਂ ਦੇ ਕੋਈ ਨਿਆਣਾ ਹੀ ਗੱਡੀ ਗੱਡੀ ਜਨਮ ਤਾਅਕ ਪੰਜ ਪੰਜ ਨੇ ਚਲਾ ਰਹੇ ਹਾਂ ਹਾਂ ਪੰਜ ਨੇ ਜਾਨੀ ਨੁਕਸਾਨ ਤੇ ਨਹੀਂ ਆ ਸਕਦਾ ਨਹੀਂ ਜਾਨੀ ਕਿਸੇ ਦਾ ਨੁਕਸਾਨ ਨਹੀਂ ਹੋਇਆ ਸਾਡੇ ਕੋਲ ਦੋ ਬੰਦੇ ਅਸੀਂ ਲਿਆਂਦੇ ਆ ਤਿੰਨ ਅਜੇ ਹੋਰ ਲੈ ਕੇ ਆਉਣੇ ਬਾਕੀ ਸਾਰੀ ਗੱਲ ਵੈਰੀਫਾਈ ਕਰਦੇ ਹਾਂ ਸਸਤ ਨਹੀਂ ਜਾਏਗੀ ਸ਼ਾਇਦ ਕੰਢੇ ਅਗੂ ਬੇਟਰੇ ਚਲਾ ਰਹੇ ਯਾਨੀ ਕੋਈ ਅਸੀਂ ਕੋਈ ਗਲਤ ਨਹੀਂ ਰਿਹਾ ਕੋਈ ਕਿਸ ਤਰ੍ਹਾਂ ਇਹ ਸੁਣਨਾ ਚਾਹੀਦਾ ਹੈ ਕਿ ਉੱਥੇ ਲੱਗੇ ਕਰੇਗੀ ਹੋਟਲ ਦਾ ਕੋਈ ਵੇਟਰ ਲੈ ਕੇ ਰੋਟੀ ਲੈਣ ਆ ਰਿਹਾ ਸੀ ਇਹ ਕੋਈ ਗੱਲ ਨਹੀਂ ਨਹੀਂ ਹੋਟਲ 'ਚ ਹੀ ਕੰਮ ਕਰਦੇ ਆ ਇੱਕ ਮੈਨੇਜਰ ਦੀ ਪੋਸਟ ਤੇ ਆ ਤੇ ਇੱਕ ਹਾਊਸਕੀਪਿੰਗ ਉਹ ਸਫਾਈਸ ਕੋਈ ਨਹੀਂ ਕਰਦੇ ਜਣੇ ਉਹਦੇ ਤੇ ਆ ਹੋਰ ਹੀ ਨਹੀਂ ਦਿੱਲੀ ਨੰਬਰ ਦੀ ਤੇਜ਼ ਰਫ਼ਤਾਰ ਗੱਡੀ ਨੇ ਖੰਬੇ ਦੇ ਵਿੱਚ ਟੱਕਰ ਮਾਰੀ ਹੈ ਤੇ ਬਿਜਲੀ ਦਾ ਖੰਭਾ ਹੀ ਟੁੱਟ ਕੇ ਡਿੱਗ ਗਿਆ ਜਿਸ ਦੇ ਵਿੱਚ 4 ਦੇ ਕਰੀਬ ਕੁੱਤਿਆਂ ਦੀ ਜਾਨ ਚਲੀ ਗਈ ਹੈ ਤੇ ਦੱਸ ਦਈਏ ਕਿ ਬਿਜਲੀ ਦੇ ਖੰਬੇ ਦੇ ਉੱਪਰ ਬਿਜਲੀ ਦਾ ਟਰਾਂਸਫਾਰਮਰ ਲੱਗਿਆ ਹੋਇਆ ਸੀ ਤੇ ਚਸ਼ਮਦੀਦ ਦਾ ਹੈ ਕਹਿਣਾ ਹੈ ਕਿ ਪਹਿਲਾਂ ਤੜਕਸਰ ਗੱਡੀ ਸਵਾਰ ਦੇ ਵੱਲੋਂ ਮੰਦਰ ਦੀ ਦੀਵਾਰ ਦੇ ਨਾਲ ਟੱਕਰ ਮਾਰੀ ਗਈ ਉਸ ਤੋਂ ਬਾਅਦ ਦੀਵਾਰ ਨੂੰ ਤੇ ਮੰਦਰ ਦੇ ਗੇਟ ਨੂੰ ਤੋੜ ਦਿੱਤਾ ਗਿਆ ਉਸ ਤੋਂ ਬਾਅਦ ਬਿਜਲੀ ਦੇ ਖੰਬੇ ਨੂੰ ਟੱਕਰ ਮਾਰੀ ਜਾਂਦੀ ਹੈ ਜਿਸ ਦੇ ਚਲਦਿਆ ਖੰਭਾ ਤੇ ਟਰਾਂਸਫਾਰਮਰ ਹੇਠਾ ਡਿੱਗੇ ਨੇ ਤੇ ਕਰੰਟ ਲੱਗਨ ਦੇ ਨਾਲ ਚਾਰ ਕੁੱਤਿਆਂ ਦੀ ਜਾਨ ਚਲੀ ਗਈ ਹੈ ਉਥੇ ਇਹ ਵੀ ਦੱਸਿਆ ਜਾ ਰਿਹਾ ਹੈ ਜਾਰੀ ਹੈ ਕਿ ਇਸੇ ਦਰਮਿਆਨ ਜਿਹੜੇ ਜਾਂਚ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਤਾਂ ਉਹਨਾਂ ਦੋ ਨੌਜਵਾਨਾਂ ਨੂੰ ਕਬਜ਼ੇ ਦੇ ਵਿੱਚ ਲਿਆ ਹਾਲਾਂਕਿ ਗੱਡੀ ਦੇ ਵਿੱਚ ਸਵਾਰ ਬਾਕੀ ਨੌਜਵਾਨ ਉਥੋਂ ਭੱਜ ਗਏ ਨੇ ਜਨਾਬ ਦੀਪਾਲ ਪੁਲਿਸ ਕਰ ਰਹੀ ਹੈ ਜੀ ਬਜੀ ਕੀ ਨਾਮ ਦੇ ਆਪਣੇ ਕੀ ਗੱਲ ਬੋਲ ਰਹੀ ਹੈ ਰਮੀ ਜੀ ਮੇਰਾ ਨਾਮ ਤੇ ਸਵੇਰ ਵਿਚਾਰ ਦੇ ਦੀ ਗੱਲ ਹੈਗੀ ਆ ਗੱਡੀ ਬੜੀ ਸਪੀਡ ਨਾਲ ਆਈ ਇਹਨੇ ਖੰਭਾ ਤੋੜਦਾ ਬੱਤੀ ਵਾਲਾ ਅੱਛਾ ਤੇ ਖੰਭਾ ਟੋੜਨ ਤੋਂ ਬਾਅਦ ਇਹ ਮੰਦਰ ਆਪਣੇ ਲਾਹੂ ਕਿਸਮਾਂ ਦੀ ਕਾਂਦੇ ਤੋੜਤੀ ਆ ਆ ਗੇਰ ਤੋੜ ਦਿੱਤਾ ਜੇ ਮੋਟਰ ਮੋਟਰ ਵੀ ਸਾਰੀ ਤੋੜ ਦਿੱਤੀ ਆ ਕਾਰ ਪੱਥਰ ਵਾਛੀ ਗਿਆ ਜੀ ਕਿੰਨੇ ਨੌਜਵਾਨ ਸੀਗਾ ਤੇ ਗੱਡੀ ਸਾਰੀ ਕਿੱਲੋ ਗੱਡੀ ਵਿੱਚ ਖੰਭਾ ਟੁੱਟਣ ਦੇ ਨਾਲ ਬੱਤੀ ਚੱਲ ਗਈ ਜਦੋਂ ਤੱਕ ਆਪਾਂ ਆਏ ਆ ਤੇ ਉਦੋਂ ਤੱਕ ਉਹ ਨਿਕਲ ਕੇ ਭੱਜ ਗਏ ਤੇ ਜਿਨ੍ਹਾਂ ਨੇ ਮਤਲਬ ਕਿ ਜਿਹੜੇ ਮੌਕੇ ਤੇ ਦੇਖਿਆ ਉਹਨਾਂ ਨੇ ਚਾਰ ਤੋਂ ਮੇਰੇ ਖਿਆਲ ਚਾਰ ਪੰਜ ਬੰਦੇ ਹੈਗੇ ਸੀਗੇ ਤੇ ਦਿੱਲੀ ਨੰਬਰ ਦੀ ਗੱਡੀ ਜੇ ਵਾਈਟ ਕਲਰ ਦੀ ਸਿਆਜ

ਉਹ 2.5 ਲੱਖ ਦਾ ਮੰਦਰ ਦਾ ਨੁਕਸਾਨ ਹੋ ਗਿਆ ਜੀ ਅੱਛਾ ਜੀ ਤੇ ਨਾਲ ਇਹ ਜਾਨਵਰ ਵੀ ਮੋਟ ਹੋਈ ਗਏ ਹਾਂਜੀ ਉਹ ਹੈਗੇ ਤਿੰਨ ਜਾਨਵਰ ਹੈਗੇ ਉਹ ਵੀ ਇੱਕ ਗੱਡੀ ਦੇ ਵਿੱਚ ਚਾਰ ਅੱਗੇ ਥੱਲੇ ਚਾਰ ਹੈਗੇ ਜੇ ਪ੍ਰਸ਼ਾਸਨ ਨੂੰ ਵੀ ਬੰਦ ਕਰ ਦੇ ਪ੍ਰਸ਼ਾਸਨ ਨੂੰ ਆਦੇ ਮੰਦਰ ਦਾ ਜੋ ਹਦਜਾਨਾ ਦਿੱਤਾ ਜਾਵੇ ਬੰਦੇ ਫੜੇ ਜਾਣ ਕੀ ਗੱਲ ਬਾਤ ਹੈਗੀ ਕੀ ਚੱਕਰ ਹੈਗਾ ਉਹ ਪਤਾ ਲੱਗੇ ਤੇ ਜਿਹੜਾ ਮੰਦਰ ਦਾ ਨੁਕਸਾਨ ਆ ਉਹਦੇ ਭਰਨਾ ਪੈਣਾ ਹੀ ਆ ਤਾਂ ਲੱਗਦਾ ਨਹੀਂ ਕਿ ਕੋਈ ਆਮ ਬੰਦਾ ਹੁੰਦਾ ਤੇ ਉਹਦਾ ਜਾਨੀ ਨੁਕਸਾਨ ਨਹੀਂ ਹੋ ਸਕਦਾ ਵੀ ਉਹ ਤਾਂ ਹੋ ਹੀ ਜਾਣਾ ਸੀ ਬਾਕੀ ਫੰਕਸ਼ਨ ਹੈਗਾ ਇੱਥੇ ਰਾਤੀ ਫੰਕਸ਼ਨ ਹੈ ਇਹ ਆ ਵੇਖੋ ਅਜਾਤੀ ਫੰਕਸ਼ਨ ਹੀ ਹੈਗਾ ਫੰਕਸ਼ਨ ਹੈ ਵਾਈ ਜੀ ਸ਼ੁਕਰ ਕਰੋ ਕਿ ਫੰਕਸ਼ਨ ਖਤਮ ਹੋ ਟਕਾ ਹੈ ਨਹੀਂ ਤੇ ਜਿੱਦਾਂ ਇੱਥੇ ਭੀੜ ਇਕੱਠੀ ਹੈ ਸੀ ਉੱਥੇ ਤੰਦੂਰ ਲੱਗਾ ਹੋਇਆ ਸੀ ਤੰਦੂਰ ਲੱਗੇ ਹੋਏ ਸੀ ਉਹਦੇ ਸਾਰੇ ਮਰ ਜਾਣੇ ਸੀ ਜਿੱਦਾਂ ਗੱਡੀ ਚੜਾਈ ਜਾਂਦੀ ਉਹਨਾਂ ਦੇ ਉੱਪਰ ਇਹ ਸਵੇਰੇ ਮਾਰਨਿੰਗ 4 ਵਜੇ ਹੋਇਆ ਸਾਡੇ ਢਾਣੇ ਦੀ ਬੈਕ ਸਾਈਡ ਆ ਗੱਡੀ ਸਿਆਜਾ ਦਿੱਲੀ ਨੰਬਰ ਜਿਹੜਾ ਓਨਰ ਫਰੀਦਕੋਟ ਦਾ ਜੀ ਇੱਕ ਹੋਟਲ 'ਚ ਠਹਿਰਿਆ ਸੀ ਜਿਹੜਾ ਗੋਲਡਨ ਐਵਨੂ ਨੈਕਸਟ ਲੈਵਲ ਹੋਟਲ ਆ ਉਹਦੇ ਵਿੱਚ ਠਹਿਰੇ ਸੀ ਇਹ ਜਿਹੜੇ ਮੁੰਡੇ ਆ ਅ ਹਰਸ਼ ਕੱਕੜ ਆ ਤੇ ਗੌਤਮ ਸ਼ਰਮਾ ਆ ਜੀ ਇਹ ਉੱਥੇ ਮੈਨੇਜਰ ਦਾ ਤੇ ਹਾਊਸਕੀਪਿੰਗ ਦਾ ਕੰਮ ਕਰਦੇ ਆ ਜੀ ਇਹਨਾਂ ਨੇ ਉਥੋਂ ਗੱਡੀ ਇਹ ਲਈ ਆ ਤੇ ਇਸ ਜਿਹੜਾ ਮੁੰਡਾ ਵਾ ਗੌਤਮ ਸ਼ਰਮਾ ਇਹਦਾ ਜਨਮ ਦਿਨ ਸੀ ਜੀ ਇਹਨਾਂ ਨੇ ਉਥੋਂ ਖਾਦਾ ਪੀਤਾ ਪਾਰਟੀ ਪੁੱਟੀ ਕੀਤੀ ਤੇ ਉੱਥੋਂ ਗੱਡੀ ਇੰਦਰ ਲਿਆਏ ਕਿਉਂਕਿ ਰਹਿਣ ਵਾਲੇ ਵੀ ਇੱਥੋਂ ਦੇ ਆ ਇਥੇ ਆਨ ਕੇ ਗੱਡੀ ਗੱਡੇ ਫਾਸਤੀ ਉਹ ਗੱਡੀ ਆਨ ਕੇ ਤੇ ਹਿੱਟ ਕਰ ਗਈ ਟਰਾਂਸਫਰਮ ਦੇ ਨਾਲ ਤੋਂ ਟੁੱਟਣ ਕਰਕੇ ਤੋਂ ਟਰਾਂਸਫਰਮ ਰਾਂ ਦੀ ਗੱਡੀ ਦੇ ਉੱਤੇ ਡਿੱਗ ਪਿਆ ਤੇ ਗੱਡੀ ਟੁੱਟ ਲਾਸ ਹੋ ਗਈ ਬਾਕੀ ਵੈਰੀਫਾਈ ਕਰ ਰਹੇ ਹਾਂ ਹੋਰ ਵੀ ਸਰ ਇਹ ਤੋਂ ਨੁਕਸਾਨ ਵੀ ਆਇਆ ਕੋਈ ਲਾਗੇ-ਤਾਲੇ ਗਏ ਦਾ ਲਾਗੇ ਨੁਕਸਾਨ ਇੱਕ ਤਾਂ ਬਿਜਲੀ ਬੋਰਡ ਦਾ ਹੋਇਆ ਜੀ ਇੱਕ ਲਾਗੇ ਮੰਦਰ ਆ ਮੰਦਰ ਦਾ ਗੇਟ ਫੂਟ ਵੀ ਟੁੱਟਾ ਵਾ ਉਹ ਉਥੇ ਡੌਗ ਹੁੰਦੇ ਨੇ ਕੁੱਤੇ ਹੁੰਦੇ ਨੇ ਰਹਿੰਦੇ ਪੱਕੇ ਉਹ ਕਰੰਟ ਲੱਗਣ ਨਾਲ ਉਹਨਾਂ ਦੀ ਵੀ ਡੈਥ ਹੋਈ ਹੈ ਕਿਉਂਕਿ ਉਹ ਉਹ ਉੱਥੇ ਫਿਰਦੇ ਰਹਿੰਦੇ ਆ ਤੋਂ ਟ੍ਰਾਂਸਫਰਮ ਡੇਗਨ ਨਾਲ ਜੀ ਗਰੰਟੀ ਉਹ ਉਹਨਾਂ ਲੱਗ ਗਿਆ ਉਹਨਾਂ ਦੇ ਨਜ਼ਰ ਤੇ ਗੱਡੀ ਜਨਾਬ ਤਾਕ ਪੰਜ ਪੰਜ ਨੇ ਚਲਾ ਰਹੀ ਕਰੋ ਹਾਂ ਪੰਜ ਨੇ ਜਾਨੀ ਨੁਕਸਾਨ ਤੇ ਨਹੀਂ ਆ ਸਕਦਾ ਨਹੀਂ ਜਾਨੀ ਕਿਸੇ ਦਾ ਨੁਕਸਾਨ ਨਹੀਂ ਹੋਇਆ ਸਾਡੇ ਕੋਲ ਦੋ ਬੰਦੇ ਅਸੀਂ ਲਿਆਂਦੇ ਆ ਤਿੰਨ ਅਜੇ ਹੋਰ ਲੈ ਕੇ ਆਉਣੇ ਬਾਕੀ ਸਾਰੀ ਗੱਲ ਵੈਰੀਫਾਈ ਕਰਦੇ ਹਾਂ ਸਸਤ ਨਹੀਂ ਜਾਏਗੀ ਸ਼ਾਇਦ ਕੰਪਨੀ ਅਗੂ ਬੈਟਰੀ ਚਲਾ ਰਹੀ ਹੈ ਯਾਨੀ ਕੋਈ ਗੱਲ ਨਹੀਂ ਕੋਈ ਗਲਤੀ ਨਹੀਂ ਹੋਈ ਕੋਈ ਕਿਸ ਤਰ੍ਹਾਂ ਇਹ ਸੁਣਨਾ ਚਾਹੀਦਾ ਹੈ ਕਿ ਉੱਥੇ ਲੱਗਾ ਕਰੇ ਕਿ ਹੋਟਲ ਦਾ ਕੋਈ ਵੇਟਰ ਲੈ ਕੇ ਰੋਟੀ ਲੈਣ ਆ ਰਿਹਾ ਹੈ ਅਸੀਂ ਕੋਈ ਗੱਲ ਨਹੀਂ ਹੋਟਲ 'ਚ ਹੀ ਕੰਮ ਕਰਦੇ ਆ ਇੱਕ ਮੈਨੇਜਰ ਦੀ ਪੋਸਟ ਤੇ ਆ ਤੇ ਇੱਕ ਹਾਊਸਕੀਪਿੰਗ ਉਹ ਸਫਾਈ ਸਭ ਹੀ ਨਹੀਂ ਕਰਦੇ ਜਿਹੜੇ ਉਹਦੇ ਤੇ ਆ ਹੋਰ ਹੀ ਨਹੀਂ